ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਕਿਉਂਕਿ ਸਵੇਰੇ ਚੰਗੀ ਧੁੰਦ ਸੀ, ਦੁਪਹਿਰ ਨੂੰ ਮੌਸਮ ਸਾਫ਼ ਹੈ, ਚੰਗੀ ਧੁੱਪ ਦੀ ਲਿਸ਼ਕੌਰ ਦੇਖਣ ਨੂੰ ਮਿਲੀ ਹੈ ਤੇ ਹੁਣ ਜਿਹੜਾ ਮੌਸਮ ਹੈ ਉਹ ਪੰਜਾਬ ਦੇ ਵਿੱਚ ਹੌਲੀ ਹੌਲੀ ਸਾਫ਼ ਹੁੰਦਾ ਨਜ਼ਰ ਆ ਰਿਹਾ। ਪੰਜਾਬ ਦੀ ਅਗਰ ਗੱਲ ਕਰੀਏ, ਕਿਸੇ ਤਰੀਕੇ ਦੀ ਧੁੰਦ ਜਾਂ ਬੱਦਲਵਾਈ ਸ਼ਾਮ ਦੇ ਸਮੇਂ ਦੇਖਣ ਨੂੰ ਨਹੀਂ ਮਿਲ ਰਹੀ। ਵਿਜ਼ੀਬਲ ਵੀ ਆਪਾਂ ਦੇਖੀਏ, ਅਗਰ ਰਡਾਰ ਸਿਸਟਮ ਵੀ ਦੇਖੀਏ ਤਾਂ ਮੌਸਮ ਸਿਰਫ ਪਹਾੜੀ ਖੇਤਰਾਂ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦਿਖਾ ਰਿਹਾ, ਪੰਜਾਬ ਦੇ ਉੱਪਰ ਅਸਰ ਘੱਟ ਹੈ। ਚੰਗੀ ਧੁੱਪ ਲੱਗ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅੱਜ ਰਾਤ ਕੋਈ ਬੱਦਲਵਾਈ ਪੰਜਾਬ ਵੱਲ ਕੂਚ ਨਹੀਂ ਕਰ ਰਹੀ। ਅਗਰ ਤੁਹਾਨੂੰ ਬੱਦਲਵਾਈ ਵੀ ਦਿਖਾ ਸਕੀਏ ਤਾਂ ਅੱਜ ਰਾਤ ਕਿਸੇ ਤਰੀਕੇ ਦੀ ਤਗੜੀ ਬੱਦਲਵਾਈ ਪੰਜਾਬ ਦੇ ਉੱਪਰ ਨਹੀਂ ਹੈ। ਲਗਭਗ ਰਾਤ ਨੂੰ ਹਲਕੇ ਦਰਮਿਆਨੇ ਬੱਦਲਵਾਈਆਂ ਆ ਰਹੀਆਂ ਨੇ, ਪਰ ਉਸ ਦਾ ਅਸਰ ਜਿਹੜਾ ਤੜਕੇ ਸਵੇਰੇ ਹੋਣ ਦੀ ਉਮੀਦ ਹੈ। ਸ਼ਾਮ ਤੋਂ ਲੈ ਕੇ ਰਾਤ ਦੀ ਜਾਣਕਾਰੀ ਸਾਂਝੀ ਕਰਾਂਗੇ। ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ। ਗੱਲ ਕਰੀ ਜਾਵੇ ਤਾਂ ਲਗਭਗ ਤਾਪਮਾਨ ਅੱਜ ਕਾਫੀ ਜ਼ਿਆਦਾ ਘਟਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਹੁਣ ਪੱਛਮ ਦੀ ਹਵਾ ਦੀ ਵਾਪਸੀ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਅੱਜ ਰਾਤ ਪੱਛਮ ਦੀ ਹਵਾ ਚੱਲਦੀ ਹੋਈ ਨਜ਼ਰ ਆਵੇਗੀ। ਪੱਛਮ ਦੀ ਹਵਾ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਦੇ ਕਾਰਨ ਸਵੇਰ ਦੇ ਸਮੇਂ ਬੇਸ਼ੱਕ ਸਾਨੂੰ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਤੁਸੀਂ ਦੇਖ ਸਕਦੇ ਹੋ ਤੜਕੇ 3-4 ਵਜੇ ਤੋਂ ਬਾਅਦ ਧੁੰਦ ਤਕੜੀ ਹੋ ਰਹੀ ਹੈ, ਪਰ ਅਗਰ ਅਸੀਂ ਅੱਜ ਸ਼ਾਮ ਤੋਂ ਰਾਤ ਦੀ ਗੱਲ ਕਰੀਏ ਤਾਂ ਕੋਈ ਤਗੜੀ ਬੱਦਲਵਾਈ ਜਾਂ ਧੁੰਦ ਦੀ ਉਮੀਦ ਘੱਟ ਹੀ ਨਜ਼ਰ ਆ ਰਹੀ ਹੈ। ਅੱਜ ਰਾਤ ਮੌਸਮ ਜਿਹੜਾ ਕਾਫੀ ਹੱਦ ਤੱਕ ਸਹੀ ਬਣਦਾ ਹੋਇਆ ਨਜ਼ਰ ਆ ਰਿਹਾ। ਸ਼ਾਮ ਦੇ ਸਮੇਂ ਮੌਸਮ ਥੋੜ੍ਹਾ ਜਿਹਾ ਹੁਣ ਸਾਫ਼ ਦਿਖੂਗਾ, ਕਿਉਂਕਿ ਹੁਣ ਥੋੜ੍ਹੇ ਥੋੜ੍ਹੇ ਦਿਨ ਜਿਹੜੇ ਨੇ ਉਹ ਵੱਡੇ ਹੋਣੇ ਸ਼ੁਰੂ ਹੁੰਦੇ ਨਜ਼ਰ ਆਉਣਗੇ, ਕਿਉਂਕਿ ਆਖਰੀ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਦਸੰਬਰ ਦੇ ਵਿੱਚ ਕਿ ਦਿਨ ਵੱਡੇ ਹੋ ਰਹੇ ਨੇ, ਥੋੜ੍ਹਾ ਜਿਹਾ ਸੂਰਜ ਲੰਬਾ ਸਮੇਂ ਤੱਕ ਰਹਿ ਰਿਹਾ ਹੈ ਅਤੇ ਰਾਤਾਂ ਜਿਹੜੀਆਂ ਨੇ ਉਹ ਛੋਟੀਆਂ ਹੋਣੀਆਂ ਹੁਣ ਸ਼ੁਰੂ ਹੋ ਜਾਣਗੀਆਂ, ਜਿਸ ਦੇ ਸਿੱਟੇ ਵਜੋਂ ਹੌਲੀ ਹੌਲੀ ਹੁਣ ਜੋ ਹਾਲਾਤ ਨੇ ਉਹ ਠੰਡ ਦੇ ਸਾਨੂੰ ਜਾਂ ਫਿਰ ਕਹਿ ਲਈਏ ਧੁੰਦ ਦੇ, ਉਹ ਸਮੇਂ ਸਮੇਂ 'ਤੇ ਵੱਖ ਵੱਖ ਟਾਈਮ 'ਤੇ ਦੇਖਣ ਨੂੰ ਮਿਲਣਗੇ। ਅੱਜ ਰਾਤ ਦੀ ਮੈਂ ਅਗਰ ਗੱਲ ਕਰਾਂ ਤਾਂ ਮੌਸਮ ਉਹ ਬਦਲਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਅਸੀਂ ਤੁਹਾਨੂੰ ਰਾਤ ਦੀ ਵੀਡੀਓ ਵਿੱਚ ਦੇਵਾਂਗੇ। ਫਿਲਹਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੀਆਂ ਵੀਡੀਓਜ਼ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ, ਕਿਉਂਕਿ ਅਸੀਂ ਹਰੇਕ ਵੀਡੀਓ ਡਿਟੇਲ ਨਾਲ ਦੇਣ ਦੀ ਕੋਸ਼ਿਸ਼ ਕਰਦੇ ਹਾਂ ਬਿਨਾਂ ਮਿਰਚ ਮਸਾਲੇ ਤੋਂ, ਤੇ ਇਹ ਵੀਡੀਓ ਵੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।